ਅਮਰੀਕਾ ਵਿੱਚ ਬਾਰਡਰ ਦੁਬਾਰਾ ਤੋਂ ਖੁੱਲਣਗੇ, ਦੁਬਾਰਾ ਤੋਂ ਲੱਗਣਗੇ ਉੱਥੇ ਮੇਲੇ? ਕਿ ਹੁਣ ਸੀਡੀਐਲ ਲਾਇਸੈਂਸ ਦੁਬਾਰਾ ਤੋਂ ਬਣਨਗੇ, ਸਟਾਰਟ ਹੋ ਜਾਣਗੇ? ਕਿ ਆਈਸ ਦੀਆਂ ਜਿਹੜੀਆਂ ਹੁਣ ਇੰਨੀਆਂ ਕੁ ਜ਼ਿਆਦਾ ਰੇਡਾਂ ਹੋ ਰਹੀਆਂ, ਉਹ ਘਟ ਜਾਣਗੀਆਂ, ਉਹ ਬੰਦ ਹੋ ਜਾਣਗੀਆਂ? ਕਿ ਹੁਣ ਇਮੀਗ੍ਰਾਂਟਸ ਦੁਬਾਰਾ ਤੋਂ ਫਿਰ ਤੋਂ ਖੁੱਲ੍ਹੇਆਮ ਸ਼ਰੇਆਮ ਘੁੰਮ ਸਕਣਗੇ ਬੇਖੌਫ ਹੋ ਕੇ, ਬਿਨਾਂ ਕਿਸੇ ਡਰ ਤੋਂ? ਕੀ ਹੁਣ ਨਹੀਂ ਆਉਣਗੇ ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ ਹੱਥਾਂ ਨਾਲ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਨਾਲ ਨਹੀਂ ਹੋਣਗੇ ਭਾਰਤ ਦੀ ਧਰਤੀ ਦੇ ਉੱਪਰ ਲੈਂਡ? ਇਹ ਚਰਚਾਵਾਂ ਇੰਨੀ ਕੁ ਜ਼ਿਆਦਾ ਜ਼ੋਰ ਫੜ ਚੁੱਕੀਆਂ ਇਸ ਟਾਈਮ ਦੇ ਉੱਤੇ ਅਮਰੀਕਾ ਦੇ ਵਿੱਚ, ਕਿਉਂਕਿ ਇਹ ਚਰਚਾਵਾਂ ਦੇ ਪਿੱਛੇ ਜਿਹਦਾ ਹੱਥ ਹੈ ਉਹ ਹੈਗੇ ਆ ਜੀ Zohran Mamdani, ਜਿਨ੍ਹਾਂ ਨੇ ਇੰਨੀ ਕੁ ਜ਼ਿਆਦਾ ਬੁਰੀ ਤਰੀਕੇ ਨਾਲ Trump ਦੇ ਪਾਰਟੀ ਨੂੰ ਹਰਾਇਆ ਕਿ ਇਹ ਚੀਜ਼ਾਂ ਜ਼ੋਰ ਫੜ ਰਹੀਆਂ। ਹੁਣ ਇਹ ਚਰਚਾਵਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਉਛਾਲ ਆਇਆ, ਲੋਕ ਸੋਚ ਰਹੇ ਆ, ਕਿਉਂਕਿ ਹੁਣ Trump ਖੇਮੇ ਨੂੰ ਵੀ ਇਹ ਚੀਜ਼ਾਂ ਬਾਰੇ ਸੋਚਣਾ ਪੈ ਰਿਹਾ ਕਿ ਜਿਹੜੀਆਂ ਅਸੀਂ ਇਹ ਸਖਤੀਆਂ ਕੀਤੀਆਂ ਸੀਗੀਆਂ ਕਿ ਅਸੀਂ ਬਾਰਡਰ ਤੇ ਬਿਲਕੁਲ ਕੰਟਰੋਲ ਕਰ ਲਿਆ ਸੀਗਾ, ਸੱਤਰ ਸਾਲ ਦੇ ਪੁਰਾਣੇ ਰਿਕਾਰਡ ਤੋੜਤੇ ਸੀਗੇ ਕਿ ਇੱਥੋਂ ਜਾਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੋ ਗਈ ਸੀ, ਆਉਣ ਵਾਲਿਆਂ ਦੀ ਬਿਲਕੁਲ ਘਟ ਗਈ ਸੀ। ਟਰੱਕਾਂ ਵਾਲਿਆਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਰੋਕ ਰੋਕ ਕੇ ਟਰੱਕ ਖੜੇ ਕਰਤੇ ਸੀ ਲੋਕਾਂ ਨੇ। ਬੇਸ਼ੱਕ ਉਹਨਾਂ ਨੂੰ ਸਭ ਕੁਝ ਸੀਗਾ, ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚਲਾ ਸਕਦੇ ਸੀ, ਪਰ ਫਿਰ ਵੀ ਉਹਨਾਂ ਨੇ ਡਰੋਪ ਕਰਤੇ, ਟਰੱਕ ਖੜੇ ਕਰਤੇ ਸੀਗੇ। ਔਰ ਆਈਸ ਦੀਆਂ ਰੇਡਾਂ ਦਾ ਤੁਸੀਂ ਹਰ ਦਿਨ ਨਏ ਦਿਨ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਆ। ਔਰ Trump ਨੇ ਤਾਂ ਇੱਥੋਂ ਤੱਕ ਕਿ ਆ ਥੋੜੇ ਦਿਨ ਪਹਿਲਾਂ ਆਈਸ ਦੇ ਵੱਡੇ ਵੱਡੇ ਆਫੀਸਰਾਂ ਨੂੰ ਝਾੜ ਪਾਈ ਆ ਤੇ ਚੇਂਜ ਕੀਤੇ ਆ, ਤਬਦੀਲੀਆਂ ਕੀਤੀਆਂ ਕਿ ਮੈਨੂੰ ਤੁਸੀਂ ਡਿਟੇਨ ਜਿਹੜੇ ਕਰ ਰਹੇ ਹੋ ਘੱਟ ਕਰ ਰਹੇ ਆ। ਵੀਹ ਲੱਖ ਬੰਦਾ ਇਹਨਾਂ ਨੇ ਪਿੱਛੇ ਜੇ ਆਪਣੀ ਕੰਟਰੀ ਚੋਂ ਸਾਫ਼ ਕਰਤਾ, ਜਿਹੜੇ ਇਲੀਗਲ ਸੀਗੇ, ਕੋਈ ਛੱਡ ਕੇ ਚਲਾ ਗਿਆ, ਕਿਸੇ ਨੂੰ ਡਿਪੋਰਟ ਕਰਤਾ। ਹੁਣ ਉਹ ਚੀਜ਼ਾਂ ਬਾਰੇ ਸੋਚਣਾ ਪਏਗਾ, ਕਿਉਂਕਿ Trump ਹਮੇਸ਼ਾ ਹੀ ਇਹ ਚੀਜ਼ ਕਹਿੰਦਾ ਹੁੰਦਾ ਸੀ ਕਿ ਇਹ ਸਭ ਕੁਝ ਮੈਂ ਆਪਣੇ ਲੋਕਾਂ ਲਈ ਕਰ ਰਿਹਾ, ਮੇਰੇ ਲੋਕਾਂ ਦੀ ਬਿਹਤਰੀ ਦੇ ਲਈ ਕਰ ਰਿਹਾ ਤੇ ਉਹਨਾਂ ਦੇ ਫਿਊਚਰ ਦੇ ਲਈ ਕਰ ਰਿਹਾ। ਪਰ ਹੁਣ ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਉਹ ਲੋਕਾਂ ਦੇ ਲਈ ਸੀਗੀਆਂ, ਕਿਉਂਕਿ ਉਹ ਲੋਕਾਂ ਨੇ ਫਤਵਾ ਦੇਤਾ Trump ਦੇ ਵਿਰੁੱਧ ਕਿ ਜੋ ਤੂੰ ਇਹ ਚੀਜ਼ਾਂ ਕਰ ਰਿਹਾ, ਇੰਨੀਆਂ ਸਖਤੀਆਂ, ਇਹ ਉਹ ਸਭ ਕੁਝ ਕਰ ਰਿਹਾ, ਇਹ ਸਾਰਾ ਕੁਝ ਗਲਤ ਆ, ਤਾਂ ਕਿ ਇਹ ਚੀਜ਼ ਹੋਈ ਆ। ਹੁਣ Zohran Mamdani ਨੇ ਜਿਹੜੇ ਰਿਕਾਰਡ ਨਵੇਂ ਬਣਾਤੇ ਆ, ਪਹਿਲਾ ਮੁਸਲਿਮ ਬਣਿਆ, ਚੌਂਤੀ ਸਾਲਾਂ ਦਾ ਸੀ ਉਹ, ਸਭ ਤੋਂ ਜ਼ਿਆਦਾ ਵੋਟ ਪੋਲ ਹੋਈ ਹੈ ਉੱਥੇ, ਔਰ ਸਭ ਤੋਂ ਵੱਡੀ ਜਿੱਤ ਨਾਲ ਉੱਥੇ ਜਿੱਤਿਆ New York ਦੇ ਵਿੱਚ। ਲੋਕ ਕਹਿੰਦੇ ਆ ਕਿ ਉੱਥੇ ਪਹਿਲਾਂ ਹੀ ਉਹਨਾਂ ਦੀ ਪਾਰਟੀ ਦਾ ਰਾਜ ਸੀਗਾ, ਉਹਦੇ ਕਰਕੇ ਉਹਨਾਂ ਦਾ ਜਿੱਤਣਾ ਤੈਅ ਸੀਗਾ। ਪਰ ਸੋਚਣ ਵਾਲੀ ਗੱਲ ਇਹ ਆ ਕਿ ਜਿੱਥੇ Trump ਐਡੇ ਵੱਡੇ ਵੱਡੇ ਦਾਅਵੇ ਕਰ ਰਿਹਾ ਕਿ ਮੇਰੇ ਲੋਕ ਮੇਰੇ ਤੋਂ ਖੁਸ਼ ਬਹੁਤ ਆ, ਮੈਂ ਬਹੁਤ ਕੁਝ ਕਰਤਾ, ਅੱਜ ਤੱਕ ਕੋਈ ਏਦਾਂ ਕਰ ਨਹੀਂ ਸੀ ਰਿਹਾ, ਪਰ ਇੰਨੀ ਘੱਟ ਵੋਟ ਪੈਣੀ ਵੀ ਇੱਕ ਹਾਸੋਹੀਣੀ ਗੱਲ ਆ। ਸੱਤ ਪਰਸੈਂਟ ਵੋਟ ਪਈ ਆ, ਕਿ ਸੋਚਣ ਵਾਲੀ ਗੱਲ ਆ ਕਿ ਇੱਕ ਲੱਖ ਛਿਆਲੀ ਹਜ਼ਾਰ ਦੇ ਆਸ-ਪਾਸ ਵੋਟ ਪਈ ਆ ਜਿਹੜੀ, ਕਿ ਇਹ ਜਾਇਜ਼ ਆ ਕਿਸੇ ਹੱਦ ਤੱਕ? ਤੁਹਾਨੂੰ ਲੱਗਦਾ ਕਿ ਲੋਕ ਉਹਦੇ ਹੱਕ ਦੇ ਵਿੱਚ ਆ?
ਨਹੀਂ। ਲੋਕ ਉਹ ਤੋਂ ਦੁਖੀ ਹੈ, ਇੰਨੇ ਕੁ ਜ਼ਿਆਦਾ ਇਮੀਗ੍ਰਾਂਟਸ ਦੁਖੀ ਹੋਇਆ। ਇਮੀਗ੍ਰਾਂਟਸ ਉਸ ਉਸ ਦਿਨ ਦੇ ਭੰਗੜੇ ਪਾ ਰਹੇ ਆ, ਗਿੱਧੇ ਪਾ ਰਹੇ ਆ, ਨੱਚ ਰਹੇ ਆ, ਟੱਪ ਰਹੇ ਆ, ਜਿਸ ਦਿਨ ਦਾ Zohran Mamdani ਜਿੱਤਿਆ, ਕਿਉਂਕਿ ਉੱਥੇ ਕਿਤੇ ਨਾ ਕਿਤੇ ਇਮੀਗ੍ਰਾਂਟਸ ਦੀ ਜਿੱਤ ਹੋਈ ਆ ਔਰ Trump ਦੀਆਂ ਸਖਤੀਆਂ ਦੀ ਔਰ ਨੀਤੀਆਂ ਦੀ ਹਾਰ ਹੋਈ ਆ। ਇਸ ਨੂੰ immigrants ਵਰਸਸ Trump ਦੀਆਂ ਨੀਤੀਆਂ ਜੋੜ ਕੇ ਦੇਖਿਆ ਜਾ ਰਿਹਾ, ਜਿਹਦੇ ਵਿੱਚ ਹੁਣ ਇਹ ਗੱਲਾਂ ਨਿਕਲ ਕੇ ਆ ਰਹੀਆਂ ਕਿ ਹੁਣ ਬਾਰਡਰਾਂ ਦੇ ਉੱਤੇ ਫਿਰ ਤੋਂ ਸਖਤਾਈ ਘਟ ਜੇਗੀ, ਫਿਰ ਤੋਂ ਪਹਿਲਾਂ ਦੀ ਤਰ੍ਹਾਂ ਮੇਲੇ ਲੱਗਣਗੇ ਔਰ ਲੋਕਾਂ ਨੂੰ ਫਿਰ ਤੋਂ ਬੌਂਡ ਪੈਣਾ ਸਟਾਰਟ ਹੋ ਜਾਏਗਾ। ਅਸਾਈਲਮ ਦੇ ਕੇਸ ਵਾਲਿਆਂ ਨੂੰ ਹੁਣ ਨਹੀਂ ਡਰਨੇ ਦੀ ਜ਼ਰੂਰਤ। ਇਹ ਚੀਜ਼ਾਂ ਫਿਰ ਤੋਂ ਬਾਹਰ ਆਉਣ ਲੱਗ ਗਈਆਂ, ਕਿਉਂਕਿ Trump, ਤੁਹਾਨੂੰ ਪਤਾ ਹੈ ਕਿ ਪਿੱਛੇ ਜੇ ਕਿੰਨੀਆਂ ਸਿਟੀਆਂ ਦੇ ਵਿੱਚ ਰੈਲੀਆਂ ਹੋਈਆਂ ਸੀ, ਕਿੰਨੇ ਮਿਲੀਅਨ ਲੋਕ ਸੜਕਾਂ ਤੇ ਉਤਰੇ ਸੀਗੇ ਤੇ ਨੋ ਕਿੰਗਸ ਦੇ ਨਾਰੇ ਲੱਗ ਰਹੇ ਸੀਗੇ, ਕਿਉਂਕਿ Trump ਜੋ ਕਰ ਰਿਹਾ ਇਸ ਟਾਈਮ ਦੇ ਉੱਪਰ, ਸਾਰੇ ਹਰ ਕੋਈ ਇਹੀ ਗੱਲ ਕਹਿ ਰਿਹਾ ਕਿ ਉਹ ਇੱਕ ਰਾਜੇ ਦੀ ਤਰ੍ਹਾਂ ਸੋਚ ਰਿਹਾ, ਉਹ ਸੋ ਆਪਣੇ ਆਪ ਨੂੰ ਰਾਜਾ ਸਮਝ ਰਿਹਾ, ਜਦ ਕਿ ਉਹ ਹੈ ਨਹੀਂ। ਉਹ ਕਿਸੇ ਨੂੰ ਇਹ ਚੀਜ਼ ਦੇ ਬਾਰੇ ਨਹੀਂ ਸੋਚਦਾ ਕਿ ਇਹ ਚੀਜ਼ ਸਹੀ ਆ ਜਾਂ ਨਹੀਂ। ਜੋ ਉਹ ਕਹਿ ਦਿੰਦਾ ਔਰ ਕਰਦਾ, ਉਹ ਕੁਝ ਨਹੀਂ ਸੋਚਦਾ। ਉਹ ਬਸ ਸੋਚਦਾ ਜੋ ਮੈਂ ਕਰਦਾ ਉਹ ਸਹੀ ਆ, ਕਿਉਂਕਿ ਹਰ ਇੱਕ ਕੰਟਰੀ ਦੇ ਨਾਲ ਪੰਗਾ ਲੈ ਰਿਹਾ, ਟੈਰਿਫ ਤੇ ਟੈਰਿਫ ਲਾ ਰਿਹਾ। ਉਹ ਨਹੀਂ ਸੋਚ ਰਿਹਾ ਕਿ ਉਸ ਚੀਜ਼ ਦੇ ਨਾਲ ਮਹਿੰਗਾਈ ਕਿੰਨੀ ਹੋ ਰਹੀ ਹੈ, ਮੇਰੀ ਜਨਤਾ ਦੇ ਉੱਪਰ ਕੀ ਅਸਰ ਪੈ ਰਿਹਾ। ਉਹ ਕਦੇ ਵੀ ਇਸ ਚੀਜ਼ ਨੂੰ ਨਹੀਂ ਦੇਖਦਾ। ਉਹ ਆਈਸ ਦੇ ਉੱਤੇ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਬਣਾ ਰਿਹਾ, ਇੰਨਾ ਕੁ ਜ਼ਿਆਦਾ ਉਹਨਾਂ ਨੂੰ ਟੌਰਚਰ ਕਰ ਰਿਹਾ ਕਿ ਤੁਸੀਂ ਮੈਨੂੰ ਇੰਨੇ ਬੰਦੇ ਡਿਟੇਨ ਕਰਕੇ ਦੇਣੇ ਹੀ ਦੇਣੇ ਆ, ਜੋ ਮਰਜ਼ੀ ਹੋ ਜਾਵੇ। ਔਰ ਆਈਸ ਨੂੰ ਜਦੋਂ ਉੱਪਰੋਂ ਇੰਨੀ ਵੱਡੀ ਸ਼ਹਿ ਮਿਲਦੀ ਆ, ਫਿਰ ਉਹ ਨਹੀਂ ਦੇਖਦੇ ਕਿ ਮੂਹਰੇ ਬੰਦਾ ਕੌਣ ਆ, ਉਹਦੇ ਕੋਲ ਪੇਪਰ ਹੈ, ਉਹਦੇ ਕੋਲ ਗ੍ਰੀਨ ਕਾਰਡ ਹੈ, ਸਿਟੀਜ਼ਨ ਹੈ ਜਾਂ ਨਹੀਂ ਆ। ਉਹ ਇਸ ਤਰ੍ਹਾਂ ਉਹਨਾਂ ਦੇ ਉੱਪਰ ਝਪਟਦੀ ਆ ਨਾ ਕਿ ਜਿੱਦਾਂ ਇਹ ਬਹੁਤ ਹੀ ਵੱਡਾ ਕ੍ਰਿਮੀਨਲ ਹੁੰਦਾ ਕੋਈ ਵੀ, ਇਹ ਅੱਤਵਾਦੀ ਆ, ਪਤਾ ਨਹੀਂ ਇਹਨੇ ਕਿੰਨੇ ਕੁ ਮਰਡਰ ਕੀਤੇ ਹੋਏ ਆ ਜਾਂ ਕਰਨ ਵਾਲਾ ਇਹਦਾ ਕੀ ਪਲਾਨ। ਇਸ ਤਰ੍ਹਾਂ ਉਹਨੂੰ ਅਰੈਸਟ ਕੀਤਾ ਜਾਂਦਾ, ਜਿਹਦੇ ਵਿੱਚ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਹੀ ਗਲਤ ਠਹਿਰਾਇਆ। ਉੱਥੋਂ ਦੇ ਗੋਰਿਆਂ ਨੇ ਹੀ ਇਸ ਚੀਜ਼ ਨੂੰ ਬਹੁਤ ਗਲਤ ਕਿਹਾ ਸਾਰਿਆਂ ਨੇ। ਪਿੱਛੇ ਜਿਹੇ ਵੀ ਤੁਹਾਨੂੰ ਪਤਾ ਇੱਕ ਸਰਵੇ ਵੀ ਆਏ ਸੀਗੇ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਜਿਹੜੀ ਬਾਰਡਰ ਦੇ ਉੱਪਰ ਸਖਤਾਈ ਹੋ ਰਹੀ ਆ, ਉਹਦੇ ਲਈ ਸਾਰੇ ਹੱਕ 'ਚ ਆ ਕਿ ਆਪਣਾ ਬਾਰਡਰ ਸਿਕਿਉਰ ਹੋਣਾ ਚਾਹੀਦਾ। ਪਰ ਜਿਹੜੀ ਸਿਟੀਆਂ ਦੇ ਵਿੱਚ ਅੰਦਰ ਫੜੋ ਫੜਾਈ ਇੰਨੀ ਗਾਰ ਤੋਂ ਮਚੀ ਹੋਈ ਆ, ਆਈਸ ਨੂੰ ਫ੍ਰੀ ਹੈਂਡ ਕੀਤਾ, ਜੋ ਕਰਨਾ ਕਰੋ, ਜੋ ਮਰਜ਼ੀ ਆਪਣੀ ਮਨ ਮਰਜ਼ੀਆਂ ਕਰਦੇ ਪਏ ਆ, ਉਹਦੇ ਨਾਲ ਬਹੁਤ ਹੀ ਜ਼ਿਆਦਾ ਬੈਡ ਇਫੈਕਟ ਪਿਆ Trump ਪ੍ਰਸ਼ਾਸਨ ਦੇ ਉੱਤੇ, ਕਿਉਂਕਿ ਲੋਕਾਂ ਕੋਲ ਲੇਬਰ ਹੈ ਨਹੀਂ। ਫਾਰਮਰ ਜਿਹੜੇ ਉਹ ਸੀਗੇ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਕੋਲ ਬੰਦੇ ਹੈ ਨਹੀਂ, ਉਹਨਾਂ ਦੇ ਕਿੰਨੇ ਘਾਟੇ ਪੈ ਰਹੇ ਆ। ਕੰਸਟਰਕਸ਼ਨ ਦੇ ਵਿੱਚ ਲੇਬਰ ਹੈ ਨਹੀਂ। ਟਰੱਕ ਕੰਪਨੀਆਂ ਕਿੰਨੇ ਉਹਨਾਂ ਦੇ ਟਰੱਕ ਗੈਰਾਜ ਦੇ ਵਿੱਚ ਖੜ ਗਏ, ਉਹਨਾਂ ਕੋਲ ਡਰਾਈਵਰ ਹੈ ਨਹੀਂ। ਕਿੰਨੇ ਕੁ ਜ਼ਿਆਦਾ ਰੈਸਟੋਰੈਂਟਾਂ ਦੇ ਉੱਪਰ ਜਿੱਥੇ ਛਾਪੇਮਾਰੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਸੀ, ਉਹਨਾਂ ਕੋਲ ਲੇਬਰ ਹੈ ਨਹੀਂ। ਲੋਕ ਡਰ ਕੇ ਘਰਾਂ 'ਚ ਬਹਿ ਗਏ, ਜਦ ਕਿ ਉਹਨਾਂ ਦੇ ਅਸਾਈਲਮ ਕੇਸ ਲੱਗੇ ਸੀ, ਵਰਕ ਵੀਜ਼ੇ ਵੀ ਮਿਲੇ ਹੋਏ ਸੀ ਉਹਨਾਂ ਨੂੰ, ਪਰ ਫਿਰ ਵੀ ਲੋਕ ਡਰ ਕੇ ਬਾਹਰ ਨਹੀਂ ਨਿਕਲਦੇ ਪਏ।
ਜਿਹਦਾ ਅਸਰ ਹੁਣ ਤੁਹਾਨੂੰ ਦੇਖਣ ਨੂੰ ਮਿਲਿਆ। Zohran Mamdani ਨੇ ਉਹ ਕਰਕੇ ਦਿਖਾਤਾ ਕਿ ਜਿਹੜਾ ਹੁਣ ਲੋਕਾਂ ਦੇ immigrants ਦੇ ਅੰਦਰ ਇੱਕ ਉਤਸ਼ਾਹ ਭਰ ਰਿਹਾ ਔਰ ਉਹਨਾਂ ਨੂੰ ਖੜੇ ਹੋਣ ਦਾ ਇੱਕ ਮੌਕਾ ਦਿੱਤਾ ਕਿ ਹਾਂ, ਇੱਕ ਇਸ ਤਰ੍ਹਾਂ ਛੋਟੇ ਜਿਹੇ ਮਿਡਲ ਕਲਾਸ ਦੇ ਵਿੱਚੋਂ ਉੱਠ ਕੇ ਮਿਹਨਤ ਕਰਕੇ ਔਰ ਆਪਣੇ ਨੀਤੀਆਂ ਨਾਲ ਜਿਹੜੀਆਂ ਕਿ ਲੋਕਾਂ ਦੇ ਲਈ ਹੀ ਬਣੀਆਂ ਹੋਣ, ਉਹ ਨੀਤੀਆਂ ਦੇ ਉੱਤੇ ਵੀ ਕੋਈ ਜਿੱਤ ਸਕਦਾ ਔਰ ਉਹ ਐਡੀ ਵੱਡੀ ਜਿੱਤ ਪ੍ਰਾਪਤ ਕਰ ਸਕਦਾ। ਜਦ ਕਿ ਇਹ ਨਹੀਂ ਕਿ ਬੰਦਾ ਆਪਣੀਆਂ ਨੀਤੀਆਂ ਦੇ ਨਾਲ ਕਿ ਮੈਂ ਜੋ ਕੀਤਾ ਉਹੀ ਸਭ ਕੁਝ ਹੋਏਗਾ, ਉਸ ਦੇ ਨਾਲ ਕੋਈ ਜਿੱਤ ਸਕਦਾ। ਤੇ ਇਹਦੇ ਵਿੱਚ ਹੁਣ Trump ਤੇ ਦੇਖਿਆ ਜਾ ਰਿਹਾ ਕਿ Trump ਵਾਕਈ ਹਾਰ ਗਿਆ, ਕਿਉਂਕਿ Trump ਨੇ ਬਿਆਨਬਾਜ਼ੀ ਵੀ ਕੀਤੀ ਸੀਗੀ, ਉਸ ਦੀਆਂ ਨੀਤੀਆਂ ਦੇ ਉੱਪਰ ਸਵਾਲ ਉਠਾਏ ਸੀਗੇ। ਇੱਥੇ ਤੱਕ ਕਿ ਉਹਨੇ ਕਿਹਾ ਤਾਂ ਸੀ New York ਦੇ ਅਗਰ ਕੋਈ ਹੋਰ ਜਿੱਤਿਆ, ਸਾਡੀ ਮੇਰੀ ਪਾਰਟੀ ਨਹੀਂ ਜਿੱਤੀ, ਤਾਂ ਮੈਂ ਉਹਨੂੰ ਫੰਡ ਨਹੀਂ ਦਊਂਗਾ, ਫੰਡ ਤੱਕ ਰੋਕ ਲੂੰਗਾ, ਇੱਥੋਂ ਤੱਕ ਦੇ ਬਿਆਨ ਦਿੱਤੇ ਸੀਗੇ। ਸੋ ਹੁਣ ਸਾਰੇ ਇਸ ਗੱਲ ਤੋਂ ਖੁਸ਼ ਨੇ, ਸੰਤੁਸ਼ਟ ਨੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਸਖਤੀ ਘਟੇਗੀ, ਕਿਉਂਕਿ Trump ਪ੍ਰਸ਼ਾਸਨ ਨੂੰ ਵੀ ਹੁਣ ਸੋਚਣਾ ਪਏਗਾ। ਉਹਨਾਂ ਨੂੰ ਸ਼ੀਸ਼ਾ ਦਿਖ ਗਿਆ। ਤੁਹਾਨੂੰ ਪਤਾ ਕੁਝ ਦਿਨ ਪਹਿਲਾਂ ਹੀ ਇੱਕ ਰੈਲੀਆਂ ਹੋ ਕੇ ਹਟੀਆਂ ਸੀ, ਉਹਦੇ ਵਿੱਚ ਵੀ ਇਹਨਾਂ ਨੂੰ ਪਤਾ ਲੱਗਾ ਸੀ ਲੋਕ ਸਾਤੋਂ ਦੁਖੀ ਆ, ਕਿੰਨੇ ਲੋਕ ਸੜਕਾਂ ਤੇ ਉਤਰੇ ਆ ਆਪ ਬੁਲਾਰੇ, ਕਿਸੇ ਨੇ ਉਹਨਾਂ ਨੂੰ ਫੋਰਸ ਨਹੀਂ ਸੀ ਕੀਤਾ। ਆਪਣੇ ਵਾਂਗੂ ਪੰਜਾਬ ਵਾਂਗੂ ਨਹੀਂ ਕਿ ਪਾਰਟੀ ਦੀ ਰੈਲੀ ਜੀ, ਬੱਸਾਂ ਆਈਆਂ, ਬੱਸਾਂ 'ਚ ਜਾਣਾ ਭਰ ਕੇ, ਫਿਰ ਰਾਤ ਨੂੰ ਦਾਰੂਆਂ ਪਿਲਾਉਣੀਆਂ, ਸ਼ਰਾਬਾਂ ਪਿਲਾਉਣੀਆਂ, ਇੱਦਾਂ ਦਾ ਉੱਥੇ ਕੁਛ ਨਹੀਂ। ਲੋਕ ਆਪ ਮੁਹਾਰੇ ਨਿਕਲੇ ਸੀਗੇ Trump ਦੇ ਨੋ ਕਿੰਗਸ ਦੇ ਨਾਅਰੇ ਲੈ ਕੇ ਇਹਦੇ ਖਿਲਾਫ। ਸੋ ਇਸੇ ਤਰ੍ਹਾਂ ਹੁਣ Mamdani ਜਿੱਤਿਆ, ਉਹ ਵੀ ਲੋਕਾਂ ਨੇ ਵੋਟਾਂ ਦਾ ਫਤਵਾ ਉੱਧਰ ਦਿੱਤਾ, ਉਹ ਵੀ ਇਹਦੇ ਵਿੱਚ ਸ਼ੀਸ਼ਾ ਦੇ ਗਿਆ। ਹੁਣ Trump ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਆ ਕਿ ਜਿਹੜੀ ਅਸੀਂ ਸਖਤੀਆਂ ਕਰ ਰਹੇ ਹਾਂ, ਅਸੀਂ ਕਿਤੇ ਆਪਣੀ ਮੰਜ਼ਿਲ ਤੋਂ, ਆਪਣੇ ਰਸਤੇ ਤੋਂ ਭਟਕ ਤਾਂ ਨਹੀਂ ਗਏ। ਅਸੀਂ ਕੋਈ ਆਪਣੀ ਮਨਮਰਜ਼ੀ ਦੇ ਚੱਕਰਾਂ 'ਚ, ਆਪਣੀ ਜਿੱਦ, ਆਪਣੀ ਕਿੜਦੇਬਾਜ਼ੀ ਦੇ ਵਿੱਚ ਅਸੀਂ ਜਿਹੜੇ ਮੇਨ ਮੁੱਦਿਆਂ ਤੋਂ ਉਲਟ ਤਾਂ ਨਹੀਂ ਜਾ ਰਹੇ। ਜਿਹੜੇ ਲੋਕਾਂ ਨੂੰ, ਸਾਡੇ ਨਾਗਰਿਕਾਂ ਨੂੰ, ਇੱਥੋਂ ਦੇ ਜਿਹੜੇ ਵਸਨੀਕ ਆ, ਉਹਨਾਂ ਨੂੰ ਜੋ ਚਾਹੀਦਾ ਅਸੀਂ ਉਹਨਾਂ ਨੂੰ ਦੇ ਵੀ ਰਹੇ ਆ। ਸੋ ਇਹ ਚੀਜ਼ ਲਈ ਸੋਚਣ ਦੀ ਜ਼ਰੂਰਤ ਆ ਹੁਣ। ਔਰ ਉਹਨਾਂ ਲੋਕਾਂ ਲਈ ਵੀ ਅੱਛੀ ਖਬਰ ਆ, ਕੋਈ ਵਧੀਆ ਖਬਰ ਆ ਇਹ ਕਿ ਜਿਹੜੇ ਲੋਕ ਸੋਚ ਰਹੇ ਸੀ ਕਿ ਹੁਣ ਯਾਰ ਅਮਰੀਕਾ ਦਾ ਬਹੁਤ ਬੁਰਾ ਹਾਲ ਹੋ ਜਾਣਾ, ਹੁਣ ਤਾਂ ਉੱਥੇ ਜਾਣ ਦੀ ਕੋਈ ਵੀ ਆਸ਼ਾ ਨਹੀਂ ਹੈਗੀ ਜਾਂ ਕੋਈ ਅੱਗੇ ਕੋਈ ਫਿਊਚਰ ਪਲਾਨ ਹੈ ਨਹੀਂ, ਹੁਣ ਉਹਨਾਂ ਲਈ ਵੀ ਰਸਤੇ ਖੁੱਲਣਗੇ, ਕਿਉਂਕਿ ਇਸ ਨੀਤੀਆਂ ਨੂੰ, ਜਿਹੜੀਆਂ ਨੀਤੀਆਂ ਤੇ ਚੱਲ ਰਹੇ ਸੀ, ਉਹ ਸਾਰਿਆਂ ਨੇ ਨਕਾਰਤੇ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ ਜਾਂ ਤੁਹਾਡਾ ਕੋਈ ਵੀ ਵਿਚਾਰ ਹੋਇਆ ਤਾਂ ਤੁਸੀਂ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸ ਸਕਦੇ ਆ ਆਪਣਾ। ਔਰ ਅਗਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਹੈਲਪਫੁਲ ਰਹੀ ਹੋਵੇ, ਖੁਸ਼ ਹੋ ਇਸ ਵੀਡੀਓ ਤੋਂ, ਤਾਂ ਪਲੀਜ਼ ਪਲੀਜ਼ ਲਾਈਕ ਔਰ ਸ਼ੇਅਰ ਔਰ ਹਾਈਪ ਦਾ ਬਟਨ ਜ਼ਰੂਰ ਦਬਾ ਦਿਓ। ਔਰ ਤੁਹਾਡਾ ਬਾਕੀ ਆਪਣਾ ਚੈਨਲ ਆ ਪੰਜਾਬੀਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਇਸ ਚੈਨਲ ਨੂੰ, ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.